ਮਿੱਤਰੋ, ਸੋਨੂੰ ਅੱਜ ਮੈਂ ਇੱਕ 60 ਇੰਚ ਦੀ ਮਾਰਵਾੜੀ ਘੋੜੀ ਦਿਖਾਉਣ ਲੱਗਿਆ ਤੇ ਘੋੜੀ ਬਹੁਤ ਵਧੀਆ, ਬਿਲਕੁਲ ਓਕੇ ਦੀ ਰਿਪੋਰਟ ਹੈ, ਸਾਊ ਸੀਲ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਮਾਲਕ ਵੀਰ ਕਹਿੰਦੇ ਸਾਰੀਆਂ ਚਾਲਾਂ ਚੱਲਦੀ ਆ ਘੋੜੀ ਤੇ ਰੇਵੀਆ ਚਾਲ ਵੀ ਤੁਰਦੀ ਆ। ਤੇ ਬਾਕੀ ਆਪਾਂ ਰੇਟ ਦੇ ਸਮੇਤ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੱਸਾਂਗੇ, ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਰੇਟ ਵੀ ਜਾਇਜ਼ ਆ ਤੇ ਗੱਲਬਾਤ ਕਰਾਂਗੇ ਆਪਾਂ ਵੀਡੀਓ ਦੇ ਵਿੱਚ ਅੱਗੇ। ਤੁਸੀਂ ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਤੇ ਮਿੱਤਰੋ, ਅਨਨੋਨ ਬਲੱਡ ਲਾਈਨ ਦੀ ਘੋੜੀ ਹੈ, 6 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ, ਸਾਊ ਸੀਲ ਪੂਰੀ ਹੈ ਜੀ, ਚਾਹੇ ਜਵਾਕ ਲਈ ਫਿਰਨ। ਤੇ 60 ਇੰਚ ਹਾਈਟ ਹੈ ਘੋੜੀ ਦੀ, ਬਾਲ ਭੋਰੀਆਂ ਦੀ ਵੀ ਸਾਫ਼ ਹੈ, ਸਵਾਰੀ ਦੀ ਵੀ ਪਾਸ ਹੈ। ਮਾਲਕ ਵੀਰ ਕਹਿੰਦੇ ਸਾਰੀਆਂ ਚਾਲਾਂ ਚੱਲਦੀ ਆ, ਰੇਵੀਆ ਚਾਲ ਵੀ ਤੁਰਦੀ ਆ। ਤੇ ਘੋੜੀ ਇਸ ਟਾਈਮ ਅਬੋਹਰ ਏਰੀਆ 'ਚ ਖੜੀ ਆ, ਸਮਾਨ ਖੇੜਾ ਪਿੰਡ ਆ ਬਾਈ ਹੋਰਿਆਂ ਦਾ। ਤੇ ਨੰਬਰ ਸਕਰੀਨ ਤੇ ਆਪਾਂ ਸ਼ੋਅ ਕੀਤਾ ਹੋਇਆ ਜੀ, 9115823308। ਤੇ ਇਹ ਨੰਬਰ ਮਾਲਕ ਵੀਰਾਂ ਦਾ ਜਿਹੜਾ ਸਕਰੀਨ ਤੇ ਤੁਹਾਨੂੰ ਵੇਖ ਰਿਹਾ, ਇਹ ਨੰਬਰ ਤੇ ਗੱਲਬਾਤ ਕਰ ਲਿਓ, ਸਾਰੀ ਡਿਟੇਲ ਕੰਫਰਮ ਕਰਾ ਲਿਓ। ਤੇ ਘੋੜੀ ਬਾਈ ਹੋਰੇ 90-95 ਦੇ ਵਿੱਚ ਵਿੱਚ ਦੇ ਦੇਣਗੇ, ਬਾਕੀ ਗੱਲਬਾਤ ਕਰ ਲਿਓ। ਆਪਾਂ ਨੂੰ ਡਿਟੇਲ ਜਿੰਨੀ ਮਾਲਕ ਵੀਰਾਂ ਨੇ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ। ਤੇ ਜੇ ਘੋੜੀ ਪਸੰਦ ਆਈ ਤਾਂ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਗੱਲਬਾਤ ਕਰ ਲਿਓ। ਬਾਕੀ ਮੌਕੇ ਤੇ ਮਾਣ ਤਾਣ ਬਾਈ ਹੋਰੇ ਚਲੋ ਕਰ ਦੇਣਗੇ। ਤੇ ਘੋੜੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਵੀ ਆਪਣਾ ਜਾਨਵਰ ਵੀਡੀਓ ਦੇ ਥਰੂ ਸੇਲ ਕਰਨਾ ਚਾਹੁੰਦੇ ਹੋ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ ਜੀ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ।